ਚੋਟੀ ਤੇ ਚੜ੍ਹਿਆਂ ਨੂੰ ਦੁਨੀਆ ਦੇਖਦੀ ਐ, ਕਿੰਨੇ ਕੰਡਿਆਂ ਲਹੂ ਬਹਾਇਆ ਨੰਗੇ ਪੈਰਾਂ ਨੂੰ ਪਤਾ। ਪੰਜੀ ਸਾਲੀਂ ਚੁਰਾਸੀ ਤੇ ਸਿਆਸਤ ਹਰ ਕੋਈ ਕਰਦਾ ਏ, ਕਿੰਨੇ ਤਨ ਨਫ਼ਰਤ ਦੀ ਅੱਗ 'ਚ ਝੁਲਸੇ, ਗਲ ਪਏ ਟਾਇਰਾਂ ਨੂੰ ਪਤਾ। ਰੇਹਾਂ ਸਪਰੇਹਾਂ ਨਾਲ ਹਰ ਕੋਈ ਝਾੜ ਵਧਾਉਂਦਾ ਏ, ਕਿੰਨੇ ਰੋਗ ਉਗਾਏ ਮਿੱਟੀ 'ਚ ਮਿਲੇ ਜ਼ਹਿਰਾਂ ਨੂੰ ਪਤਾ। ਦੋ ਪਰਿਵਾਰਾਂ ਦੇ ਮੇਲ 'ਚ ਭੰਗੜਾ ਹਰ ਕੋਈ ਪਾਉਂਦਾ ਏ, ਪਿੱਛੋਂ ਗਿੱਧਾ ਕਿੰਨਾ ਪੈਂਦਾ ਵਰਤਦੇ ਰਿਸ਼ਤੇਦਾਰਾਂ ਨੂੰ ਪਤਾ। ਅਸਲਾ ਰੱਖ ਛੋਟਾ ਰਾਜਨ, ਅਸਲਾ ਰੱਖ ਛੋਟਾ ਰਾਜਨ ਹਰ ਕੋਈ ਕਹਾਉਂਦਾ ਏ, ਕਿੰਨੇ ਘਰਾਂ 'ਚ ਵੈਣ ਪੈਂਦੇ ਸਾਈਲੈਂਟ ਗੰਨਾਂ ਦੇ ਫੈਰਾਂ ਨੂੰ ਪਤਾ। ਚੋਟੀ ਤੇ ਚੜ੍ਹਿਆਂ ਨੂੰ ਦੁਨੀਆ ਦੇਖਦੀ ਐ, ਕਿੰਨੇ ਕੰਡਿਆਂ ਲਹੂ ਬਹਾਇਆ ਨੰਗੇ ਪੈਰਾਂ ਨੂੰ ਪਤਾ।